ਉਹ ਕਹਿੰਦੇ ਜੀ ਇਹ ਨੁਮਾਇੰਦਾ, ਮੈਂ ਕਿਹਾ ਇਹ ਤਾਂ ਵੀ ਅੰਡਰ ਗ੍ਰੈਜੂਏਟ ਹੈ, ਵੀ ਇਹ ਤਾਂ ਗ੍ਰੈਜੂਏਸ਼ਨ ਹੈ ਨਹੀਂ। ਕਹਿੰਦੇ ਇੰਗਲਿਸ਼ ਤਾਂ ਬਹੁਤ ਵਧੀਆ ਬੋਲਦਾ। ਮੈਂ ਕਿਹਾ ਜੀ ਕਲਾਕਾਰਾਂ ਨੂੰ ਤਾਂ ਇੰਗਲਿਸ਼ ਬਹੁਤ ਵਧੀਆ ਆਉਂਦੀ ਹੁੰਦੀ ਹੈ, ਸਟੇਜਾਂ ਤੇ ਤੁਸੀਂ ਦੇਖੋ ਇਹਨਾਂ ਨੂੰ ਬਹੁਤ ਕਲਾ ਆਉਂਦੀ ਹੈ, ਤਾਂ ਉਸੇ ਕਲਾ ਦਾ ਹਿੱਸਾ ਹੈ, ਤੁਸੀਂ ਉਸ ਚੀਜ਼ 'ਚ ਨਾ ਜਾਓ, ਤੁਸੀਂ ਇਹਦਾ Affidavit ਦੇਖੋ। Affidavit 'ਚ ਇਹ ਵਧਾ ਤਾਂ ਸਕਦੇ ਆ, ਘਟਾਉਂਦੇ ਨਹੀਂ ਹੈ, ਉੱਥੇ ਅੰਡਰ ਗ੍ਰੈਜੂਏਟ ਹੈ।
ਓਕੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ Sangrur Live ਦੇਖ ਰਹੇ ਹੋ ਤੇ ਅੱਜ ਦੀ ਵੀਡੀਓ ਇੱਕ ਵਾਰ ਫਿਰ ਤੋਂ ਰਾਜਨੀਤਿਕ ਲੋਕਾਂ ਦੇ ਲਈ ਹੈ ਤੇ ਖਾਸ ਤੌਰ ਤੇ ਤੁਹਾਡੇ ਲਈ ਵੀ ਹੈ, ਕਿਉਂਕਿ ਤੁਸੀਂ ਐਜੂਕੇਟ ਹੁੰਦੇ ਹੋ। ਤੇ ਇਸੇ ਲੜੀ ਦੇ ਵਿੱਚ ਅੱਜ ਇੱਕ ਹੋਰ ਵੀਡੀਓ ਲੈ ਕੇ ਆਇਆ। ਮੇਰੇ ਨਾਲ ਨੇ RTI activist ਕਮਲ ਆਨੰਦ ਜੀ, ਜਿਹੜੇ ਕਿ ਅੱਜ ਦੱਸਣਗੇ Affidavit ਬਾਰੇ। ਜੀ ਹਾਂ ਦੋਸਤੋ, ਤੁਸੀਂ ਸੁਣਿਆ ਹੋਊਗਾ ਕਿ ਜਦੋਂ ਵੀ ਕੋਈ ਨੇਤਾ ਆਪਣੇ ਨਾਮਜ਼ਦਗੀ ਪੱਤਰ ਭਰਨ ਜਾਂਦਾ, ਇੱਕ Affidavit ਹੁੰਦਾ ਹੈਗਾ ਤੇ ਉੱਥੇ ਉਹ ਕੀ ਕੀ ਭਰਦਾ ਹੈ, ਕੀ ਕੀ ਡਿਟੇਲਸ ਹੁੰਦੀਆਂ ਨੇ ਤੇ ਇਹ ਕਿਉਂ ਜ਼ਰੂਰੀ ਹੈਗਾ ਤੇ ਇਸ ਨੂੰ ਜਾਣਨਾ ਕਿੰਨਾ ਜ਼ਰੂਰੀ ਹੈ ਤੁਹਾਨੂੰ, ਤਾਂ ਕਿ ਤੁਸੀਂ ਸਮਝ ਸਕੋ ਕਿ ਮੈਂ ਕਿਸੇ ਸਹੀ ਬੰਦੇ ਨੂੰ ਵੋਟ ਪਾ ਰਿਹਾ ਜਾਂ ਨਹੀਂ, ਉਹ ਤੇ ਅੱਜ ਗੱਲ ਕਰਾਂਗੇ। ਕਮਲ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਭ ਤੋਂ ਪਹਿਲਾਂ।
ਨਮਸਕਾਰ ਪਰਮਿੰਦਰ ਜੀ।
ਕਮਲ ਜੀ, ਮੈਂ ਇਹ ਜਾਣਨਾ ਚਾਹੂੰਗਾ ਇਹ Affidavit ਕੀ ਹੈ, ਇਸ 'ਚ ਡਿਫਰੈਂਸ ਕੀ ਹੈ ਵੀ ਕੋਈ ਆਪਣੇ ਕਾਗਜ਼ ਭਰਨ ਜਾਂਦਾ ਉਹ Affidavit ਹੀ ਹੁੰਦਾ, ਕੀ ਹੈ ਇਹ ਸਾਰਾ? ਪਹਿਲਾਂ ਤਾਂ ਤੁਸੀਂ ਇਸ ਦੇ ਬਾਰੇ ਦੱਸੋ।
ਦੇਖੋ, ਇਹਦੀ ਜਿਹੜੀ ਬੈਕਗ੍ਰਾਉਂਡ ਹੈ ਉਹ ਹੈ ਡੈਮੋਕ੍ਰੇਸੀ 'ਚ right to freedom of expression, right to know.
Okay.
Basically democracy 'ਚ ਜੇ ਅਸੀਂ ਕਿਸੇ ਬੰਦੇ ਨੂੰ ਚੁਣਨਾ ਹੈ ਤਾਂ ਸਾਨੂੰ ਉਹਦੇ ਬਾਰੇ ਪਤਾ ਹੋਣਾ ਚਾਹੀਦਾ ਹੈ ਕਿ ਉਹ ਕੀ ਹੈ, ਉਹਦੀਆਂ ਕੈਪੇਬਿਲਿਟੀਜ਼ ਕੀ ਹੈ, ਉਹਦੀ ਫਾਈਨੈਂਸ਼ੀਅਲ ਬੈਕਗ੍ਰਾਉਂਡ ਕੀ ਹੈ, ਉਹ ਸਾਰੀਆਂ ਚੀਜ਼ਾਂ ਨੇ। ਤਾਂ ਇੱਕ ਐਸੋਸੀਏਸ਼ਨ ਹੈ, ਮੈਂ ਉਹਦਾ ਪੰਜਾਬ ਦਾ ਪ੍ਰਭਾਰੀ ਰਿਹਾ, Association for Democratic Reform.
Okay.
ਤਾਂ ਉਹਨਾਂ ਨੇ ਸੁਪਰੀਮ ਕੋਰਟ 'ਚ ਲੰਬੀ ਲੜਾਈ ਲੜੀ, ਆਪਾਂ ਉਸ ਲੜਾਈ 'ਚ ਨਹੀਂ ਜਾਵਾਂਗੇ। ਤਾਂ ਅਲਟੀਮੇਟਲੀ ਇੱਕ ਸਿਸਟਮ ਮੈਕੈਨਿਜ਼ਮ ਡਿਵੈਲਪ ਹੋਇਆ ਕਿ ਜਦੋਂ ਵੀ ਕੋਈ ਬੰਦਾ ਇਲੈਕਸ਼ਨ ਕੋਈ ਵੀ ਵਿਧਾਨ ਸਭਾ ਜਾਂ ਲੋਕ ਸਭਾ ਦੇ ਲੜੂਗਾ, ਸਟੇਟਸ ਨੇ ਵੀ ਲਾਗੂ ਕੀਤਾ ਸੀ, ਤਾਂ ਉਹ ਆਪਣੇ ਨੋਮੀਨੇਸ਼ਨ ਪੇਪਰ ਦੇ ਨਾਲ ਨਾਲ ਇੱਕ declaration in the shape of affidavit file ਕਰੂਗਾ, ਜਿਹਦੇ ਵਿੱਚ ਉਹ ਆਪਣੀ ਜਾਣਕਾਰੀ ਦਊਗਾ। ਕ੍ਰਿਮੀਨਲ, ਕੀ ਉਹ ਕਿਸੇ ਆਫੈਂਸ ਦੇ ਲਈ ਕਨਵਿਕਟਡ ਤਾਂ ਨਹੀਂ ਕੋਈ ਚਾਰਜਿਸ ਉਹਦੇ ਅਗੇਂਸਟ, ਕੋਈ ਕੋਰਟ ਦੇ ਵਿੱਚ ਮਾਮਲਾ ਤਾਂ ਨਹੀਂ ਚੱਲਦਾ। ਫਿਰ ਉਹਦੀ ਏਜ, ਫਿਰ ਉਹਦੇ ਸੋਸ਼ਲ ਮੀਡੀਆ ਅਕਾਊਂਟਸ, ਫਿਰ ਉਹ ਤੋਂ ਬਾਅਦ ਉਹਦੀ ਆ ਜਾਂਦੀ ਹੈ ਚੱਲ ਸੰਪਤੀ, ਕੈਸ਼, ਬੈਂਕ, ਵੈਪਨ, ਜੁਐਲਰੀ, ਕੋਈ ਬੌਂਡਸ, PPF, ਇਸ ਤਰ੍ਹਾਂ। ਫਿਰ ਆ ਜਾਂਦੀ ਹੈ ਉਹਦੀ ਅਚਲ ਸੰਪਤੀ, ਉਹਦੇ ਕੋਲੇ ਘਰ, ਬਿਜ਼ਨਸ ਦੀਆਂ ਪ੍ਰਾਪਰਟੀਆਂ, ਕਮਰਸ਼ੀਅਲ ਪ੍ਰਾਪਰਟੀਆਂ, ਬਲਾ ਬਲਾ ਬਲਾ। ਫਿਰ ਉਹ ਤੋਂ ਬਾਅਦ ਆ ਜਾਂਦੀਆਂ ਉਹਦੀਆਂ ਲਾਇਬਿਲਿਟੀਜ਼, ਕੀ ਉਹਦੀ ਦੇਣਦਾਰੀ ਹੈ, ਉਹਨੇ ਕੀ ਕਿਸੇ ਦਾ, ਸਰਕਾਰ ਦਾ, ਪ੍ਰਾਈਵੇਟ ਬੰਦੇ ਦਾ, ਕਿਸੇ ਦਾ ਵੀ ਕੁਝ ਬੈਂਕ ਦਾ ਲੋਨ ਹੈ, ਦੇਣਾ ਹੋ ਗਿਆ।
ਕੋਈ ਬੈਂਕ ਦਾ ਲੋਨ ਹੋ ਗਿਆ।
ਫਿਰ ਆ ਗਈ ਕਾਫੀ ਇੰਪੋਰਟੈਂਟ ਚੀਜ਼, ਉਹਦੀ ਐਜੂਕੇਸ਼ਨਲ ਕੁਆਲੀਫਿਕੇਸ਼ਨ।
ਠੀਕ ਹੈ।
ਇਹ ਸਾਰੀਆਂ ਚੀਜ਼ਾਂ ਉਹਨੇ ਜਿਹੜੀਆਂ ਨੇ in the shape of affidavit ਦੇਣੀਆਂ ਨੇ। ਜੇ ਉਹਨਾਂ ਚੋਂ ਕੋਈ ਉਹ ਗਲਤ ਜਾਂ ਇਨਫੋਰਮੇਸ਼ਨ ਸਪਰੈਸ ਕਰਦਾ ਹੈ ਜਾਂ ਇੰਟੈਂਸ਼ਨਲੀ ਹਾਈਡ ਕਰਦਾ ਹੈ, ਤਾਂ ਉਹ 'ਤੇ IPC ਦੇ ਵਿੱਚ, IPC ਦੀਆਂ ਧਾਰਾਵਾਂ ਦੇ ਤਹਿਤ ਕ੍ਰਿਮੀਨਲ ਮੁਕੱਦਮਾ ਦਾਇਰ ਹੋ ਸਕਦਾ ਹੈ ਔਰ ਜੇ ਉਹ ਗਲਤ ਇਨਫੋਰਮੇਸ਼ਨ ਦਾਇਰ ਕਰਦਾ ਹੈ ਇੰਟੈਂਸ਼ਨਲੀ, ਤਾਂ ਉਹਦਾ ਜਿਹੜਾ ਨੋਮੀਨੇਸ਼ਨ ਹੈ ਉਹ ਵੀ ਸਸਪੈਂਡ ਹੋ ਸਕਦਾ ਹੈ।
ਜੀ, ਤੇ ਜਦੋਂ ਨੋਮੀਨੇਸ਼ਨ ਭਰ ਦਿੱਤੇ ਜਾਂਦੇ ਨੇ, ਜਿਵੇਂ ਤੁਸੀਂ ਦੱਸਿਆ ਸਸਪੈਂਡ ਹੋਣਾ, ਉਹ ਫਿਰ ਇੱਕ ਪੂਰਾ ਰਹਿੰਦਾ ਕਿ ਪ੍ਰਸ਼ਾਸਨ ਉਸ ਨੂੰ ਪੂਰਾ ਗੋ ਥਰੂ ਕਰਦਾ ਹੈਗਾ ਤੇ ਫਿਰ ਉਸ ਤੋਂ ਬਾਅਦ ਕਲੀਅਰ ਹੁੰਦਾ ਜਾਂ ਫਿਰ ਭਰਨ ਤੋਂ ਬਾਅਦ ਹੀ ਕਲੀਅਰ ਹੋ ਜਾਂਦਾ?
ਦੇਖੋ, ਉਹਦਾ ਪਰਪਸ ਕੀ ਹੈ? ਪ੍ਰਸ਼ਾਸਨ ਨਹੀਂ ਉਹ 'ਚ ਇਸ ਤਰ੍ਹਾਂ ਜਾਂਦਾ। ਜਿੱਦਣ ਉਹ Affidavit ਨੋਮੀਨੇਸ਼ਨ ਦੇ ਨਾਲ ਭਰਿਆ ਜਾਂਦਾ ਹੈ ਉਹਦੀ ਡਿਟੇਲ ਦੇ ਬਾਰੇ ਕੈਂਡੀਡੇਟ ਦੀ, ਤਾਂ ਉਸੇ ਦਿਨ ਉਹਨੂੰ ਪਬਲਿਕ ਡੋਮੇਨ ਦੇ ਵਿੱਚ ਲਿਆਂਦਾ ਜਾਂਦਾ ਹੈ। ਉਹਨੂੰ ਜਿਹੜਾ ਡੀਓ ਡੀਆਰਓ ਹੁੰਦਾ ਹੈ, ਉੱਥੇ ਚਪਸ ਕੀਤਾ ਜਾਂਦਾ ਹੈ Affidavit ਨੂੰ ਨੋਟਿਸ ਬੋਰਡ ਤੇ। ਆਨਲਾਈਨ ਜਿਹੜੀਆਂ ਇਲੈਕਸ਼ਨ ਕਮਿਸ਼ਨ ਦੀਆਂ ਸਾਈਟਸ ਨੇ, ਤਾਂ ਉੱਥੇ ਉਹਨੂੰ ਪਾ ਦਿੱਤਾ ਜਾਂਦਾ ਹੈ, ਤਾਂ ਪਬਲਿਕ ਉਹਨੂੰ ਐਨਾਲਾਈਜ਼ ਕਰਕੇ, ਪੜ੍ਹ ਕੇ ਆਪਣਾ ਜਿਹੜਾ ਮਤਦਾਨ ਦਾ ਅਧਿਕਾਰ ਹੈ ਉਹਨੂੰ ਇਨਫਾਰਮਡ ਤਰੀਕੇ ਨਾਲ ਯੂਜ਼ ਕਰ ਸਕੇ।
ਮੈਂ ਜਾਣਨਾ ਚਾਹਨਾ ਕਮਲ ਜੀ, ਕਈਆਂ ਦੇ ਆਲਰੇਡੀ ਕ੍ਰਿਮੀਨਲ ਕੇਸਿਸ ਹੁੰਦੇ ਨੇ ਤੇ ਫਿਰ ਉਹ ਫਿਰ ਵੀ ਕੰਪੀਟ ਕਰ ਸਕਦੇ ਹੁੰਦੇ ਨੇ ਜਾਂ ਫਿਰ ਉਹਦੇ 'ਚ ਕੀ ਹੈਗਾ?
ਉਹ ਕੋਈ ਬਾਰ ਨਹੀਂ ਹੈ, ਹੈ ਨਾ? ਤੁਸੀਂ ਲੜ ਸਕਦੇ ਹੋ ਇਲੈਕਸ਼ਨ, ਪਰ ਇਹਦਾ ਪਰਪਸ ਜਿਹੜਾ ਹੈ ਲੋਕਾਂ ਨੂੰ ਪਤਾ ਲੱਗ ਜੇ ਕਿ ਜਿਹੜੇ ਤੁਹਾਡੇ ਕੈਂਡੀਡੇਟ ਸਾਹਿਬ ਹੈ ਉੱਥੇ ਕਿੰਨੇ ਕ੍ਰਿਮੀਨਲ ਕੇਸਿਸ ਚੱਲ ਰਹੇ ਹੈ। ਇੱਕ ਚੱਲਦਾ ਹੈ, ਕਈ ਵਾਰੀ ਕੀ ਹੁੰਦਾ, ਕੁਝ ਕੇਸਿਸ ਹੁੰਦੇ ਆ ਜਿਹੜੇ ਪੋਲੀਟੀਕਲੀ ਮੋਟੀਵੇਟਡ ਹੁੰਦੇ ਆ, ਜਿਵੇਂ ਭੀੜ ਵਾਲੇ ਕੁਝ ਕੇਸਿਸ ਨੇ, ਕੁਝ ਸੈਕਸ਼ਨਸ ਨੇ ਆਈਪੀਸੀ ਦੀਆਂ ਕਿ ਤੁਸੀਂ ਉਹ 144 ਦੀ ਉਲੰਘਣਾ ਕੀਤੀ, ਉਹ ਮਾਈਨਰ ਅਫੈਂਸਿਸ ਨੇ। ਕੁਝ ਸੀਰੀਅਸ ਅਫੈਂਸਿਸ ਨੇ, ਲਾਈਕ ਤੁਹਾਨੇ ਮਨੀ ਲਾਂਡਰਿੰਗ ਦਾ ਕੋਈ ਕੰਮ ਕੀਤਾ, ਕੋਈ ਮਰਡਰ ਦਾ, ਕੋਈ ਡਰੱਗਸ ਦੇ ਵਿੱਚ ਇਨਵੋਲਵ ਹੋ।
ਜਾਂ ਕੋਈ ਮਰਡਰ ਦਾ ਜਾਂ
ਤਾਂ ਇਹਦਾ ਪਰਪਸ ਕੀ ਹੈ ਕਿ ਡੈਮੋਕ੍ਰੈਟਿਕ ਰਾਈਟ ਯੂਜ਼ ਕਰਨ ਵੇਲੇ ਲੋਕ ਆਪਣਾ ਡਿਸੀਜਨ ਜਿਹੜਾ ਹੈ ਉਹ ਬੇਸਡ ਔਨ ਫੈਕਚੁਅਲ ਇਨਫੋਰਮੇਸ਼ਨ ਬਣਾਉਣ, ਉਹ ਦੇਖਣ ਵੀ ਸਾਡੇ ਜਿਹੜੇ ਨੇਤਾ ਜੀ 10 ਖੜੇ ਹੋਏ ਨੇ, ਉਹਨਾਂ ਚੋਂ ਕਿਹੜਾ ਕ੍ਰਿਮੀਨਲ ਹੈ, ਕਿਹੜੇ ਦੀ ਉਮਰ ਠੀਕ ਹੈ। ਕਈ ਵਾਰ ਸਾਨੂੰ ਲੱਗਦਾ ਜਦੋਂ ਅਸੀਂ ਦੇਖਦੇ ਹਾਂ ਵੀ ਇਹ ਤਾਂ ਬਾਬਾ ਜੀ ਨੇ 80 ਸਾਲ ਦੇ, ਹੁਣ ਇਹ ਕੀ ਕਰਨਗੇ? ਕੋਈ ਯੰਗ ਹੈ, ਉਹਦੀ ਐਜੂਕੇਸ਼ਨ ਕਿੰਨੀ ਹੈ। ਕਈ ਵਾਰੀ ਪਿੱਛੇ ਜਿਹੇ ਮੈਂ ਕਿਸੇ ਭਾਈ ਸਾਹਿਬ ਨਾਲ ਗੱਲ ਕਰ ਰਿਹਾ ਸੀ, ਉਹ ਕਹਿੰਦੇ ਜੀ ਇਹ ਨੁਮਾਇੰਦਾ, ਮੈਂ ਕਿਹਾ ਇਹ ਤਾਂ ਵੀ ਅੰਡਰ ਗ੍ਰੈਜੂਏਟ ਹੈ, ਵੀ ਇਹ ਤਾਂ ਗ੍ਰੈਜੂਏਸ਼ਨ ਹੈ ਨਹੀਂ। ਕਹਿੰਦੇ ਇੰਗਲਿਸ਼ ਤਾਂ ਬਹੁਤ ਵਧੀਆ ਬੋਲਦਾ। ਮੈਂ ਕਿਹਾ ਜੀ ਕਲਾਕਾਰਾਂ ਨੂੰ ਤਾਂ ਇੰਗਲਿਸ਼ ਬਹੁਤ ਵਧੀਆ ਆਉਂਦੀ ਹੁੰਦੀ ਹੈ, ਸਟੇਜਾਂ ਤੇ ਤੁਸੀਂ ਦੇਖੋ ਇਹਨਾਂ ਨੂੰ ਬਹੁਤ ਕਲਾ ਆਉਂਦੀ ਹੈ, ਤਾਂ ਉਸੇ ਕਲਾ ਦਾ ਹਿੱਸਾ ਹੈ। ਤੁਸੀਂ ਉਸ ਚੀਜ਼ 'ਚ ਨਾ ਜਾਓ, ਤੁਸੀਂ ਇਹਦਾ Affidavit ਦੇਖੋ। Affidavit 'ਚ ਵਧਾ ਤਾਂ ਸਕਦੇ ਆ, ਘਟਾਉਂਦੇ ਨਹੀਂ ਹੈ, ਉੱਥੇ ਅੰਡਰ ਗ੍ਰੈਜੂਏਟ ਹੈ। ਤਾਂ ਪਰਪਸ ਕੀ ਹੈ? ਪਰਪਸ ਲੋਕਾਂ ਦਾ ਇਨਫਾਰਮਡ ਚੁਆਇਸ, ਇਨਫਾਰਮਡ ਮਤਦਾਨ ਕਰਨ ਦਾ ਹੈ ਕਿ ਤੁਹਾਨੂੰ ਇਨਫੋਰਮੇਸ਼ਨ ਹੈਗੀ ਹੈ, ਤੁਸੀਂ ਉਹਦੇ ਹਿਸਾਬ ਨਾਲ ਆਪਣਾ ਕੈਂਡੀਡੇਟ ਨੂੰ ਐਨਾਲਾਈਜ਼ ਕਰੋ।